ਸਾਡੀ ਇੱਕ ਆਦਤ ਹੈ, ਅਸੀਂ ਮਰਦੇ ਕਿੱਥੋਂ ਆਪੀ ਪੰਜਾਬੀ ਪੰਜਾਬੀ ਦੀ ਬਾਂਹ ਫੜਨ ਵਾਸਤੇ ਤਿਆਰ ਨਹੀਂ। ਹੋਇਆ ਸਾਨੂੰ ਕੁਝ ਨਹੀਂ, ਬਸ ਅਸੀਂ ਪੰਜਾਬੀ ਪੰਜਾਬੀ ਦੀ ਬਾਂਹ ਨਹੀਂ ਫੜਦੇ। ਇੱਕ ਬੰਨੇ ਸਰਦਾਰ ਨੇ ਕਿਤੇ ਵਿਚਾਰੇ ਨੇ ਸਬਜ਼ੀ ਵਾਲੀ ਰੇਹੜੀ ਲਈ ਹੋਵੇ, ਅਸੀਂ ਭਈਏ ਦੀ ਰੇਹੜੀ ਤੇ ਜਾ ਕੇ ਫੁੜਕ ਫੁੜਕ ਕੇ ਮਰਦੇ, ਲੇਕਿਨ ਕਦੇ ਪੰਜਾਬੀ ਦੀ ਰੇਹੜੀ ਤੇ ਖਲੋ ਕੇ ਅਸੀਂ ਸਬਜ਼ੀ ਖਰੀਦਣ ਦਾ ਯਤਨ ਨਹੀਂ ਕੀਤਾ। ਅਸੀਂ ਆਪਣਿਆਂ ਤੋਂ ਕਿਨਾਰਾ ਕਰ ਜਾਂਦੇ, ਬਗਾਨਿਆਂ ਦੇ ਲਾਗੇ ਜਾ ਕੇ ਅਸੀਂ ਬਹਿੰਦੇ। ਕਿਤੇ ਸਮਾਂ ਸੀ ਪੰਜਾਬ ਦੀ ਧਰਤੀ ਤੇ ਇੱਕ ਬੈਂਕ ਹੈ ਪੰਜਾਬ ਐਂਡ ਸਿੰਧ ਬੈਂਕ, ਇਹਦਾ ਮਾਲਕ ਸੀ ਸਰਦਾਰ ਇੰਦਰਜੀਤ ਸਿੰਘ। ਤੇ ਜਿੱਦਣ ਸਰਦਾਰ ਇੰਦਰਜੀਤ ਸਿੰਘ ਨੇ ਪੰਜਾਬ ਐਂਡ ਸਿੰਧ ਬੈਂਕ ਬਣਾਉਣ ਲੱਗਾ ਸੀ ਨਾ, ਉਦਣ ਇਹਦੀ ਜੇਬ ਵਿੱਚ ਕੇਵਲ ਵੀਹ ਰੁਪਏ ਸੀ, ਕੇਵਲ ਵੀਹ ਰੁਪਏ। ਤੇ ਭਾਈ ਵੀਰ ਸਿੰਘ ਜੀ ਦੇ ਕੋਲ ਆਇਆ ਤੇ ਭਾਈ ਵੀਰ ਸਿੰਘ ਨੇ ਥਾਪੜਾ ਦੇ ਕੇ ਆਖਿਆ, ਇੰਦਰਜੀਤ ਸਿਆਂ, ਜੇ ਕੰਮ ਸ਼ੁਰੂ ਲੱਗਾ ਕਰਨ ਤੇ ਪਹਿਲੋਂ ਇਹੋ ਵੀਹ ਰੁਪਏ ਗੁਰੂ ਰਾਮਦਾਸ ਦੀ ਸਰਦਲ ਤੇ ਰੱਖ ਕੇ ਮੱਥਾ ਟੇਕ ਤੇ ਅਰਦਾਸ ਬੇਨਤੀ ਕਰ, ਧੰਨ ਗੁਰੂ ਰਾਮਦਾਸ ਮਹਾਰਾਜ, ਇਹਨਾਂ ਵੀਹਾਂ ਰੁਪਈਆਂ ਦੇ ਨਾਲ ਮੈਂ ਬਿਜ਼ਨਸ ਲੱਗਾ ਸ਼ੁਰੂ ਕਰਨ ਤੇ ਬਰਕਤ ਆਪ ਪਾਇਓ ਸਤਿਗੁਰੂ ਸੱਚੇ ਪਾਤਸ਼ਾਹ। ਤੇ ਭਾਈ ਇੰਦਰਜੀਤ ਸਿੰਘ ਜੀ ਨੇ ਬੈਂਕ ਬਣਾਈ, ਜਿਹਨੂੰ ਅੱਜ ਵੀ ਆਪਾਂ ਕਹਿੰਦੇ ਪੰਜਾਬ ਐਂਡ ਸਿੰਧ ਬੈਂਕ। ਇਹਨੇ ਦੋ ਕੰਮ ਬੜੇ ਵਧੀਆ ਕੀਤੇ ਇਸ ਬੈਂਕ ਨੇ। ਇਹ ਬੈਂਕ ਜਦੋਂ ਤੁਹਾਡੇ ਇਸ਼ਤਿਹਾਰ ਛਾਪਦੀ ਸੀ ਇਤਿਹਾਸ ਦੇ, ਤੇ ਰਲਾ ਮਿਲਗੋਭਾ ਨਹੀਂ ਸੀ ਪਾਉਂਦੀ। ਤੁਹਾਡੇ ਇਸ਼ਤਿਹਾਰ ਬੜੇ ਵਧੀਆ ਜੇ ਜਾਰੀ ਕੀਤੇ ਤੇ ਇਸ ਬੈਂਕ ਨੇ। ਦੂਜੀ ਗੱਲ, ਸਭ ਤੋਂ ਵੱਧ ਜੇ ਸਿੱਖਾਂ ਨੂੰ ਨੌਕਰੀਆਂ ਮਿਲੀਆਂ ਤੇ ਇਸ ਬੈਂਕ ਦੇ ਵਿੱਚ ਸਿੱਖਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ ਸੀ ਸਭ ਤੋਂ ਵੱਧ। ਫਿਰ ਜਦੋਂ ਸਰਦਾਰ ਇੰਦਰਜੀਤ ਸਿੰਘ ਜੀ ਨੇ ਪੰਜਾਬ ਐਂਡ ਸਿੰਧ ਬੈਂਕ ਬਣਾਈ ਨਾ, ਉਹਦੇ ਤੋਂ ਬਾਅਦ ਯਹੂਦੀਆਂ ਨੇ ਬੈਂਕਾਂ ਆਪਣੀਆਂ ਬਣਾਈਆਂ ਸੀ। ਸਰਦਾਰ ਇੰਦਰਜੀਤ ਸਿੰਘ ਜੀ ਦੀ ਬੈਂਕ ਵੇਖ ਕੇ ਉਹਨਾਂ ਨੇ ਬਾਅਦ ਵਿੱਚ ਬੈਂਕਾਂ ਬਣਾਈਆਂ ਸੀ। ਇਹ ਸਾਡੇ ਸਿੱਖਾਂ ਦੀ ਪ੍ਰਾਪਤੀ ਹੈ, ਇਹ ਸਾਡਾ ਇਤਿਹਾਸ ਹੈ। ਇਹ ਮੈਂ ਬੇਨਤੀ ਤਾਂ ਕੀਤੀ ਹੈ ਤੁਹਾਨੂੰ ਕਿ ਪੰਜਾਬੀ ਪੰਜਾਬੀ ਦੇ ਨਾਲ ਗਲਵੱਕੜੀ ਪਾ ਕੇ ਚੱਲੇਗਾ, ਪੰਜਾਬ ਚੜ੍ਹਦੀ ਕਲਾ ਵਿੱਚ ਜਾਵੇਗਾ। ਜਿੱਦਣ ਤੁਸੀਂ ਆਪਣਿਆਂ ਤੋਂ ਕਿਨਾਰਾ ਕਰਕੇ ਯੂਪੀ ਤੇ ਬਿਹਾਰ ਵਾਲਿਆਂ ਦੇ ਲਾਗੇ ਖਲੋਣ ਲੱਗ ਪਏ, ਮੈਂ ਕਿਸੇ ਦਾ ਵਿਰੋਧ ਨਹੀਂ ਕਰਦਾ, ਬਗਾਨਿਆਂ ਨੂੰ ਉਠਾਉਂਦੇ ਹੋ, ਆਪਣਿਆਂ ਨੂੰ ਉਠਾਉਣ ਦਾ ਵੀ ਯਤਨ ਕਰਿਆ ਕਰੋ। ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ।